ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਛੋਟੀ ਬੱਚੀ ਨੂੰ ਗੋਲੀ ਲੱਗੀ ਹੈ। ਤਾਂ ਦੱਸਦੀ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਲੁੱਟ ਖੋਹ ਤੇ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ। ਉੱਥੇ ਦੱਸ ਦਈਏ ਕਿ ਅੱਜ ਇੱਕ ਸਾਢੇ ਤਿੰਨ ਸਾਲ ਦੀ ਬੱਚੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਤੇ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਹਸਪਤਾਲ ਦੀਆਂ, ਜਿੱਥੇ ਬੱਚੀ ਦਾ ਇਲਾਜ ਚੱਲ ਰਿਹਾ ਹੈ ਔਰ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਬੱਚੀ ਆਪਣੇ ਪਿਤਾ ਦੇ ਨਾਲ Tution ਦੇ ਲਈ ਜਾ ਰਹੀ ਸੀ ਔਰ ਗਲੀ ਦੇ ਵਿੱਚੋਂ ਜਦੋਂ ਲੰਘ ਰਹੀ ਸੀ ਤਾਂ ਉਸਦੇ ਪੈਰ ਦੇ ਵਿੱਚ ਗੋਲੀ ਆ ਕੇ ਵੱਜਦੀ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦੀ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾ ਰਿਹਾ। ਪਰ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਕੀ ਹਾਲਾਤ ਹੋ ਗਏ ਨੇ ਕਿ ਆਏ ਦਿਨ ਹੀ ਕਿਤੇ ਨਾ ਕਿਤੇ ਗੋਲੀ ਚੱਲਣ ਦੀਆਂ ਵਾਰਦਾਤ ਜੋ ਹੈ ਸਾਹਮਣੇ ਆ ਰਹੀ ਹੈ। ਤੇ ਅੱਜ ਇੱਕ ਭੀੜ-ਭਾੜ ਵਾਲੇ ਬਾਜ਼ਾਰ ਦੇ ਵਿੱਚ ਗੋਲੀ ਚੱਲਦੀ ਹੈ, ਜੋ ਕਿ ਆ ਕੇ ਇੱਕ ਬੱਚੀ ਦੇ ਪੈਰ ਦੇ ਵਿੱਚ ਲੱਗਦੀ ਹੈ ਔਰ ਜ਼ਖਮੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ ਤੋਂ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਕਿ Tution ਜਾ ਰਹੀ ਇੱਕ ਬੱਚੀ ਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਤਾਂ ਹੁਣ ਵੇਖਣਾ ਇਹ ਹੋਏਗਾ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ। ਤਾਂ ਪਰਿਵਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਆਕਾਸ਼ ਹੈ ਭਾਜੀ।
ਤੇ ਕਿੱਥੋਂ ਦੇ ਰਹਿਣ ਵਾਲੇ?
ਫਤਿਹ ਸਿੰਘ ਕਲੋਨੀ ਦੇ।
ਕੀ ਗੱਲ ਹੋਈ?
ਭਾਜੀ, ਪੰਜ ਵਜੇ ਦਾ ਟਾਈਮ, ਆਪਣੇ ਬੱਚੇ ਨੂੰ Tution ਛੱਡਣ ਗਿਆ। ਆਪਣੀ ਗਲੀ 'ਚ ਹੀ ਹੈ ਸਾਡੀ, ਜਿੱਥੇ ਹੀ ਰਹਿੰਦੇ, ਨਾਲ ਹੀ ਗਲੀ ਆ ਤੇ Tution ਪੜ੍ਹਦੀ ਬੱਚੀ। ਮੈਂ ਉਹਨੂੰ Tution ਛੱਡਣ ਜਾ ਰਿਹਾ, ਇੱਕਦਮ ਹੀ ਮਤਲਬ ਉਹਦੇ ਪਤਾ ਹੀ ਨਹੀਂ ਕੀ ਵੱਜਦਾ ਲੱਤ ਤੇ ਆ ਕੇ, ਸਮਝ ਨਹੀਂ ਲੱਗੀ ਸਾਨੂੰ। ਐ ਮੈਨੂੰ ਐ ਲੱਗਾ ਕਿ ਡਿੱਗ ਗਈ ਹੈ, ਵੱਟਾ ਵੱਜ ਗਿਆ ਤੇ ਖੂਨ ਨਿਕਲਦਾ ਬਹੁਤ। ਮੈਂ ਦਵਾ ਦਵ ਘਰ ਲੈ ਕੇ ਜਾਂਦਾ ਉਹਨੂੰ, ਫਿਰ ਪੱ- ਖੂਨ ਰੋਕਦੇ, ਫਿਰ ਉਹਨੂੰ ਕਲੀਨਿਕ ਲੈ ਕੇ ਆਉਂਦੇ ਹਾਂ, ਫਿਰ ਅਸੀਂ ਇੱਥੇ ਲੈ ਕੇ ਆਏ ਉਹਨੂੰ। ਤੇ ਇੱਥੇ ਲਿਆ ਕੇ ਹੁਣ ਉਹਨਾਂ ਨੇ ਦੇਖਿਆ, ਐਕਸਰਾ ਕਰਾਇਆ ਤੇ ਆਪਰੇਟ ਕੀਤਾ ਉਹਦਾ ਤੇ ਵਿੱਚੋਂ ਗੋਲੀ ਨਿਕਲੀ, ਬੁਲੇਟ ਨਿਕਲਿਆ ਵਿੱਚੋਂ।
ਤੇ ਗੋਲੀ
ਇਹ ਅੱਜ ਸ਼ਾਮੀ ਪੰਜ ਵਜੇ ਦੀ।
ਕਿੱਥੋਂ ਚੱਲੀ, ਕੋਈ ਪਤਾ?
ਕੁਛ ਨਹੀਂ ਪਤਾ ਭਾਜੀ। ਮੈਂ ਤੇ ਆਪਣੇ ਬੱਚੇ ਨਾਲ ਜਾ ਰਿਹਾ, ਮੈਂ ਉਹਦੇ ਨਾਲ ਗੱਲਾਂ ਕਰਦਾ ਹੀ ਜਾ ਰਿਹਾ, ਮੈਨੂੰ ਨਾ ਪਤਾ ਕਿ ਅੱਗੇ ਕੋਈ ਜਾ ਰਿਹਾ, ਨਹੀਂ ਜਾ ਰਿਹਾ ਕੋਈ, ਕਿਉਂਕਿ ਮੈਂ ਪੈਦਲ ਹੀ ਜਾ ਰਿਹਾ। ਸਾਢੇ ਤਿੰਨ ਸਾਲ ਦੀ ਬੱਚੀ ਹੈ ਭਾਜੀ।
ਸਾਢੇ ਤਿੰਨ ਸਾਲ। ਪੈਰ ਦੇ ਵਿੱਚ ਵੱਜੀ ਆ?
ਹਾਂਜੀ, ਪੈਰ ਉਹਦੇ ਗੋਡੇ ਤੇ ਵੱਜੀ ਹੈ ਤੇ ਪੂਰਾ ਇੱਥੇ ਥੱਲੇ ਤੱਕ ਆ ਗਈ। ਤੇ ਹੁਣ ਉਹਨਾਂ ਨੇ ਆਪਰੇਟ ਕੀਤਾ ਤੇ ਆਪਰੇਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਵਿੱਚੋਂ ਬੁਲੇਟ ਨਿਕਲਿਆ। ਅਸੀਂ ਤੇ ਅਸੀਂ ਸੋਚਦੇ ਪਏ ਕਿ ਵੈਸੇ ਨਾਰਮਲ ਸੱਟ ਵੱਜ ਗਈ ਹੈ, ਕੰਕਰ ਵੜ ਗਿਆ, ਵੱ- ਵੱਟਾ ਵੜ ਗਿਆ ਅੰਦਰ, ਪਰ ਇਹ ਨਿਕਲੀ, ਬੁਲੇਟ ਨਿਕਲੀ ਅੰਦਰੋਂ। ਨਹੀਂ, ਇਹ ਜੀ ਕਾਰਵਾਈ ਕਰਨੀ ਚਾਹੀਦੀ ਹੈ ਜੀ, ਪੁਲਿਸ ਨੂੰ ਦੇਖਣਾ ਚਾਹੀਦਾ, ਡਿਪਾਰਟਮੈਂਟ ਨੂੰ। ਹਾਂਜੀ, ਕਰਾਂਗੇ ਜੀ, ਉਹੀ ਕਰ ਰਹੇ ਹੋਣੇ, ਬਸ ਡਿਪਾਰਟਮੈਂਟ ਨੂੰ ਕਰ ਰਹੇ ਕਰਨ ਲੱਗੇ ਹਾਂ ਜੀ, ਕਰਨ ਲੱਗੇ ਹੁਣੇ ਹੀ।
ਕੀਤੀ ਹਾਲੇ ਤੱਕ ਕਿ ਨਹੀਂ?
ਪਤਾ ਹੀ ਹੁਣੇ ਲੱਗਿਆ, ਥੋੜ੍ਹੀ ਦੇਰ ਪਹਿਲੇ, ਦਸ ਪੰਦਰਾਂ ਮਿੰਟ ਪਹਿਲੇ ਪਤਾ ਲੱਗਿਆ, ਆਪਰੇਟ ਹੁਣੇ ਹੀ ਆਇਆ ਜੀ। ਹੁਣ ਕਰ ਰਹੇ ਹਾਂ ਜੀ, ਉਹੀ ਚਾਹ ਰਹੇ ਸੀ। ਮੰਗ ਪ੍ਰਸ਼ਾਸਨ ਕੋਲ ਇਹੀ ਹੈ ਕਿ ਵੇਖਣ ਕਿ ਕਿੰਨਾ ਕਿੰਨੇ ਚਲਾਈ ਹੈ, ਕਿੰਨੇ ਨਹੀਂ ਚਲਾਈ, ਕੀ ਗੱਲ ਹੈ, ਨਜਾਇਜ਼ ਰੱਖਿਆ ਕੀ ਹੈ, ਇਹੀ ਮੰਗ।
ਕਰੋ। ਇੱਕ ਨਾ ਇਹ ਗਲੀ ਨੰਬਰ ਦਸ, ਆਕਾਸ਼ ਆਕਾਸ਼ ਆਪਣੀ ਬੇਟੀ ਨੂੰ, ਉਹਨਾਂ ਦੀ ਕੋਈ ਬੇਟੀ ਸਾਢੇ ਕੁ ਤਿੰਨ ਸਾਲ ਦੀ ਆ, ਉਹ ਦ- ਗਲੀ ਨੰਬਰ ਦਸ ਦੇ ਵਿੱਚ ਹੀ Tution ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟਾਈਪ ਤੇ ਮੇਰੀ ਬੇਟੀ ਥੱਲੇ ਡਿੱਗ ਗਈ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਿਆ ਕਿਤੇ ਮੇਰੀ ਬੇਟੀ ਦੀ ਹੱਡੀ ਕਰੈਕ ਹੋ ਗਈ ਤੇ ਉਹ ਪੰਜ ਵਜੇ ਹਸਪੀਟਲ ਲੈ ਕੇ ਆ ਗਏ। ਪੰਜ, ਛੇ, ਸੱਤ, ਹੁਣ ਪੌਣੇ ਅੱਠ ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਆ।
ਹਾਲਾਤ ਕਿਹੋ ਜਿਹੇ ਬੇਟੀ ਦੇ?
ਬੇਟੀ ਦੇ ਹਾਲਾਤ ਠੀਕ ਆ ਜੀ, ਗੋ- ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ।
ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ ਹੋਵੇ?
ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ, ਤਿੰਨ ਚਾਰ ਘੰਟੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਗੋਲੀ ਚੱਲੀ ਆ ਜਾਂ ਗੋਲੀ ਵੱਜੀ ਆ। ਉਹ ਕਹਿੰਦੇ ਸਾਡੀ ਬੇਟੀ ਦੀ ਡਿੱਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ। ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ, ਡਾਕਟਰ ਨੇ ਐਕਸਰਾ ਕੀਤਾ ਤੇ ਉਹਦੇ ਵਿੱਚ ਗੋਲੀ ਆਈ।
ਇਲਾਕੇ 'ਚ ਟੀਮਾਂ ਭੇਜੀਆਂ ਜੀ?
ਹਾਲਾਤ ਕਿਵੇਂ ਹਾਲਾਤ?
ਇਲਾਕੇ 'ਚ ਤੇ ਹੁਣ ਆਏ ਆ ਜੀ, ਹੁਣ ਭੇਜਾਂਗੇ ਟੀਮਾਂ, ਦੇਖਾਂ ਭੇਜਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਗਲੀ ਨੰਬਰ ਦਸ ਨੂੰ ਸਰਚ ਕਰਾਂਗੇ।
ਕਿਸ ਤਰੀਕੇ ਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ 'ਚ?
ਦੇਖੋ, ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ, ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ।
ਆ ਕਿਵੇਂ ਦੇਖਦੇ ਹੋ ਹਾਲਾਤ, ਅੱਜ ਕੱਲ੍ਹ ਬੱਚੇ ਸੇਫ ਨਹੀਂ ਹੈਗੇ?
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ। ਤੇ ਦੇਖੋ, ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ, ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ ਚਾਰ ਘੰਟੇ ਉਹਨੇ ਟਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ। ਵੀ ਜੋ ਵੀ ਆ ਮਾੜੀ ਗੱਲ ਆ, ਪਰ ਪੁਲਿਸ ਆਪਣੀ ਕਾਰਵਾਈ ਕਰੇਗੀ।
ਫੜੇ ਜਾਣਗੇ ਛੇਤੀ ਛੇਤੀ?
ਬਿਲਕੁਲ ਫੜੇ ਜਾਣਗੇ ਜੀ, ਕਿਉਂ ਨਹੀਂ ਫੜੇ ਜਾਣਗੇ।